ਖੇਤੋਂ ਹੁਣੇ ਹੁਣੇ ਲਾ ਕੇ ਆਇਆ ਹਲ ਸੱਜਣਾ, ਰੀਲ ਕੱਟਦੀ ਨਾ ਪੂਰੀ ਵੇਖੀ ਚੱਲ ਸੱਜਣਾ। ਮਿੱਤਰੋ, ਤੁਹਾਡੇ ਵਾਸਤੇ ਨਾ ਜਿਹੜਾ ਸਵਰਾਜ ਲੈ ਕੇ ਆਇਆ ਅੱਠ ਸੌ ਪਚਵੰਜਾ, ਹੁਣੀ ਖੇਤੋਂ ਆਇਆ। ਤੁਸੀਂ ਇਹ ਲਾ ਲਓ ਵੀ ਮਿੱਟੀ ਧੂੜ ਚੋਂ ਨਿਕਲ ਕੇ ਆਇਆ ਤਾਂ ਵੀ ਚਿਹਰਾ ਹੱਸੂ ਹੱਸੂ ਕਰਦਾ। ਤੁਸੀਂ ਕੰਡੀਸ਼ਨ ਦਾ ਚੈੱਕ ਕਰ ਲਓ, ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਬਿਲਕੁਲ ਹੀ ਨਵਿਆਂ ਵਰਗਾ। ਮਾਡਲ ਬਾਈ ਕਿੰਨਾ ਹੈ ਲਾਲੀ?
ਮਾਡਲ ਗਿਆਰਾਂ ਬਈ ਇਹ।
ਦੋ ਹਜ਼ਾਰ ਗਿਆਰਾਂ ਮਾਡਲ ਮਿੱਤਰੋ, ਪਰ ਕੰਡੀਸ਼ਨ ਇਹਦੀ ਬਾਈ ਤੇਈ ਵਰਗੀ ਪਈ ਆ।
ਤੇਈ ਵਰਗੀ, ਚਾਹੇ ਚੌਵੀ ਮਾਡਲ ਤੇ ਸਾਲ ਤੱਕ ਸੈਲਫ ਵਾਲੇ ਨਟ ਤੇ ਚਾਬੀ ਨਹੀਂ ਲੱਗੀ।
ਅੱਛਾ, ਸੈਲਫ ਵਾਲੇ ਨਟਾਂ ਤੇ ਵੀ ਹਾਲੇ ਤੱਕ ਚਾਬੀ ਨਹੀਂ ਲੱਗੀ। ਧਰਮੇ ਸਾਰਾ ਚੈੱਕ ਕਰਵਾ ਦੇ, ਤੂੰ ਚੈੱਕ ਕਰ ਵੀ ਕਿੰਨਾ ਸੋਹਣਾ ਟਰੈਕਟਰ ਆ, ਬਲਾਕ ਦਾ ਚੈੱਕ ਕਰਵਾ ਦੇ ਪੂਰਾ ਯਾਰ, ਟਰੈਕਟਰ ਨਾ ਘੈਂਟ ਲੱਗ ਰਿਹਾ।
ਇਹ ਸੌਂਕੀਆ ਰੱਖਿਆ ਟਰੈਕਟਰ ਧਰਮੇ ਆਪਣਾ, ਕਦੇ ਤੂੜੀ ਵਾਲੀ ਮਸ਼ੀਨ ਲਈ ਟਰਾਲੀ ਪਾਉਣ ਵੀ ਨਹੀਂ ਗਿਆ।
ਅੱਛਾ ਜੀ, ਧਰਮੇ ਅੱਜ ਚੈੱਕ ਕਰਵਾਈ ਵੀਰੇ, ਤਾਂ ਹਿੱਸਾ ਵੀ ਚੈੱਕ ਕਰਵਾ ਦੇ ਲੈ, ਕਲਰ ਵੀ ਨਹੀਂ ਉਤਰਿਆ ਹੋਇਆ ਮਿੱਤਰੋ,
ਤੂੰ ਹੱਥ ਮਾਰ ਕੇ ਦੇਖ, ਰੰਗ ਦੇਖ ਕੇ ਮੈਂ ਮਾਰਦਾ ਲਿਸਕਾਂ।
ਪੂਰਾ ਹੀ ਖੜਾ ਹੈ ਬਈ। ਇਹ ਕਢਵਾਇਆ ਥੋੜਾ ਹੀ ਹੋਇਆ?
ਨਹੀਂ, ਇਹ ਹੈਗਾ ਫਸਟ ਪਾਰਟੀ, ਆਪਾਂ ਚੱਲਦਾ ਲੈਤਾ ਸੀ ਪੱਟੀ, ਆਪਾਂ ਦੋ ਸੌ ਘੰਟਾ ਚੱਲਿਆ ਸੀ ਤੇ ਲੈਤਾ ਸੀ।
ਅੱਛਾ, ਚੱਲਦਾ ਲੈਤਾ ਸੀ। ਓਕੇ, ਮਤਲਬ ਸਾਰੇ ਓਰੀਜਨਲ ਆ ਯਾਰ।
ਸਾਰਾ ਰੇਹ ਨਾਲ ਲਗਾ ਦੇਖ, ਮਗਰਾੜ ਦੇਖ ਪਏ ਨੇ ਨਵੇਂ ਵਰਗੇ।
ਧਰਮੇ ਜਮਾਂ ਹੀ ਨਵਿਆਂ ਵਰਗੇ ਪਿਆ ਓਏ। ਇਧਰ ਲਿੰਕਾਂ ਦਾ ਚੈੱਕ ਕਰਵਾ ਦੇ ਲੈ, ਹੁੱਕ ਚੈੱਕ ਕਰਵਾ ਦੇ।
ਇੱਕ ਗੱਲ ਹੋਰ ਆ ਪੱਟੀ, ਹਾਲ ਤੱਕ ਇਹਦੇ ਟਰੈਕਟਰ ਦੇ ਆਪਾਂ ਲਿਫਟ ਪਾਈਪ ਨਹੀਂ ਲਾਇਆ।
ਹਾਂ, ਅੱਛਾ, ਆਹ ਵੀ ਗੱਲ ਵੱਡੀ ਹੈ, ਲਿਫਟ ਪਾਈਪ ਵੀ ਨਹੀਂ ਲੱਗਿਆ ਹੋਇਆ।
ਹਾਂ ਹਾਂ
ਤੇ ਉਰੇ ਇੱਕ ਆਈ ਉਹ ਦੇਖੋ, ਉਹ ਗਰੀਸ ਵਾਲੀਆਂ ਪਿੰਨਾਂ ਤੋਂ ਹਲੇ ਤੱਕ ਕਵਰ ਵੀ ਨਹੀਂ ਉਤਰੇ ਹੋਏ, ਨਿਪਲ ਵੀ ਨਹੀਂ ਉਤਰੇ ਹੋਏ, ਉਹ ਵੀ ਲੱਗੇ ਪਏ ਆ।
ਬਿਲਕੁਲ, ਹਾਂ, ਨਿਪਲਾਂ ਦੇ ਕਵਰ ਲੱਗੇ ਪਏ ਨੇ ਉਹ ਵੀ।
ਬਾਈ ਮੈਨੂੰ ਇਹ ਦੱਸੋ, ਗਿਆਰਾਂ ਮਾਡਲ ਹੈ,
ਗਿਆਰਾਂ ਮਾਡਲ, ਨਾਲ ਦੇ ਟਾਇਰ ਪੱਟੀ।
ਟਾਇਰ ਨਾਲ ਦੇ ਨੇ, ਕਿੰਨਾ ਕੁ ਚੱਲ ਗਿਆ ਹੁਣ ਇਹ?
ਹਾਂ, ਨਾਲ ਦੀ। ਇਹ ਤਾਂ ਚੱਲੀ ਬਸ ਆਹੀ ਸੋਲਾਂ ਸਤਾਰਾਂ ਸੌ ਘੰਟੇ ਚੱਲਿਆ ਹੈਗਾ।
ਕਿੰਨੇ ਦਾ ਦਵਾਂਗੇ ਟਰੈਕਟਰ, ਮੈਨੂੰ ਇਹ ਦੱਸੋ ਪਹਿਲਾਂ।
ਮੰਗਣ ਦਾ ਪੱਟੀ ਜਿੰਨੇ ਮਰਜ਼ੀ ਪਾ ਲੈ, ਪਰ ਲੋਕ ਕਦਰ ਬਹੁਤ ਘੱਟ ਕਰਦੇ ਨੇ, ਚੰਗੀ ਚੀਜ਼ ਦਾ ਮੁੱਲ ਨਹੀਂ ਪਾਉਂਦੇ।
ਹਾਂ, ਇਹਦੀ ਕਦਰ ਪਊਗੀ
ਜੇ ਕਦਰ ਪਊਗੀ ਤਾਂ ਟਰੈਕਟਰ ਸਾਢੇ ਚਾਰ ਲੱਖ ਦਾ ਦੇਵਾਂਗੇ।
ਸਾਢੇ ਚਾਰ ਲੱਖ ਦਾ, ਮਾਨਤਾਨ ਹੋ ਜੂ ਹਲਕਾ ਮੁਲਕਾ।
ਹਾਂ, ਮਾੜਾ ਮੋਟਾ ਹੀ ਹੋ ਮਾਨਤਾਨ, ਪਰ ਟਰੈਕਟਰ ਦੇਖੀ, ਭੱਠੀ ਦੇਖ ਤੂੰ ਟਰੈਕਟਰ ਦੀ ਨਵੇਂ ਵਰਗ।
ਹਾਂ ਮਿੱਤਰੋ, ਇੱਕ ਸੌ ਇੱਕ ਪਰਸੈਂਟ ਮੇਰੀ ਗਾਰੰਟੀ ਆ ਟਰੈਕਟਰ ਦੀ। ਜੇ ਕੋਈ ਸੱਜਣ ਕਦਰਦਾਨ ਆ ਨਾ, ਕੋਈ ਲੈਣਾ ਚਾਹੁੰਦਾ ਇਹ ਟਰੈਕਟਰ ਨੂੰ।
ਨਾਲ ਇੱਕ ਗੱਲ ਹੋਰ ਆ ਪੱਟੀ, ਇੱਧਰ ਆ ਕੇ ਦੇਖ, ਦੇਖ ਟਰੈਕਟਰ ਦੇ ਕਿਤੇ ਟੈਪ ਕਵਰ ਤੇ ਚਾਬੀ ਲੱਗੀ, ਸਟਿੱਕਰ ਸਟੁੱਕਰ ਦੇਖੀ।
ਹਾਂ
ਲੋਕ ਆਹ ਚੀਜ਼ਾਂ ਦਾ ਨਿਕਲ ਫਿੱਟ ਜਾਂਦਾਗਾ, ਨਾਲ ਦਾ ਹੈਗਾ ਕਿ ਨਹੀਂ ਹੈਗਾ?
ਹਾਂ, ਸਹੀ ਗੱਲ ਆ
ਰੇਟ ਦੇ ਸਟਿੱਕਰ ਨਾਲ ਦੇਣਗੇ।
ਯਾਰ। ਮੈਂ ਹੈਰਾਨ ਆ ਵੀ ਤੁਸੀਂ ਝਰੀਟ ਵੀ ਨਹੀਂ ਪੈਣ ਦਿੱਤੀ ਟਰੈਕਟਰ ਤੇ। ਲੈ ਮਿੱਤਰੋ, ਕਰੋ ਸੰਪਰਕ, ਪਿੰਡ ਕਲਾਰਾਂ ਦੇ ਵਿੱਚ ਖੜਾ, ਨੰਬਰ ਬਾਈ ਦਾ ਸਕਰੀਨ ਤੇ ਹੈ, ਜੇ ਕੋਈ ਸੱਜਣ।
ਪੱਟੀ ਇੱਕ ਗੱਲ ਹੋਰ ਨੋਟ ਕਰ ਥੋੜੀ ਜੀ, ਮਾੜਾ ਗੇੜਾ ਮਾਰ ਕੇ ਦੇਖੀ, ਜਿਹੜਾ ਪਾਣੀ ਵਾਟਰ ਬਾਡੀ ਦਾ ਪਾਈਪ ਹੈਗਾ, ਤੂੰ ਜਾ ਕੇ ਵੀਹ ਮਾਡਲ ਦੇ ਦੇਖ ਲੈ, ਉਹਦੇ ਵੀ ਨਹੀਂ ਨਿਕਲ ਹੋਣਾ, ਇਹਦੇ ਨਿਕਲ ਹੈਗਾ।
ਹਾਂ ਹਾਂਜੀ, ਜੇ ਨਹੀਂ ਤੇ ਨਿਕਲ ਖੜਾ ਹਨਾ। ਸਹੀ ਗੱਲ ਹੈ ਯਾਰ ਬਾਬਾ, ਬਹੁਤ ਘੈਂਟ ਆ। ਕਰੋ ਸੰਪਰਕ ਮਿੱਤਰੋ।